ਗੈਸ, ਐਸਿਡਿਟੀ ਤੇ ਪੇਟ ਦੀਆਂ ਹੋਰ ਬਿਮਾਰੀਆਂ ਦੇ ਇਲਾਜ ਲਈ ਵਰਤੀਆਂ ਜਾਣ ਵਾਲੀਆਂ ਦਵਾਈਆਂ, ਜਿਨ੍ਹਾਂ ਨੂੰ ਪ੍ਰੋਟੋਨ ਪੰਪ ਇਨਹਿਬਿਟਰ ਪੀਪੀਆਈ ਕਿਹਾ ਜਾਂਦਾ ਹੈ, ਲੰਮੇ ਸਮੇਂ ਤੱਕ ਲੈਣ ਨਾਲ ਸਰੀਰ 'ਚ ਵਿਟਾਮਿਨ ਬੀ ਬਾਰਾਂ ਦੀ ਕਮੀ ਹੋ ਸਕਦੀ ਹੈ। ਇਹ ਖੁਲਾਸਾ ਪੀਜੀਆਈ ਦੀ ਖੋਜ 'ਚ ਹੋਇਆ ਹੈ। ਪੀਜੀਆਈ ਦੇ ਗੈਸਟ੍ਰੋਐਂਟਰੋਲੋਜੀ ਵਿਭਾਗ ਵੱਲੋਂ ਕੀਤੇ ਵਿਸ਼ਲੇਸ਼ਣਾਤਮਕ ਅਧਿਐਨ 'ਚ ਪੱਚੀ ਕੌਮਾਂਤਰੀ ਅਧਿਐਨਾਂ ਦੀ ਸਮੀਖਿਆ ਕੀਤੀ ਗਈ, ਜਿਸ 'ਚ ਅਠਾਈ ਹਜ਼ਾਰ ਤੋਂ ਵੱਧ ਮਰੀਜ਼ ਸ਼ਾਮਲ ਹਨ। ਇਹਨਾਂ 'ਚੋਂ ਕਰੀਬ ਅਠਾਈ ਸੌ ਲੋਕ ਲੰਮੇ ਸਮੇਂ ਤੋਂ ਨਿਯਮਿਤ ਤੌਰ ਤੇ ਪੀਪੀਆਈ ਦਵਾਈਆਂ ਵਰਤ ਰਹੇ ਸਨ। ਪਤਾ ਲੱਗਾ ਹੈ ਕਿ ਇਹ ਦਵਾਈਆਂ ਪੇਟ 'ਚ ਐਸਿਡ ਦੇ ਉਤਪਾਦਨ ਨੂੰ ਘਟਾਉਂਦੀਆਂ ਹਨ, ਜਿਸ ਨਾਲ ਭੋਜਨ 'ਚੋਂ ਵਿਟਾਮਿਨ ਬੀ ਬਾਰਾਂ ਨੂੰ ਸਰੀਰ 'ਚ ਅਵਸ਼ੋਸ਼ਿਤ ਹੋਣ ਜਾਂ ਰੁਕਾਵਟ ਆਉਂਦੀ ਹੈ। ਹਾਲਾਂਕਿ ਖੋਜ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਇਹ ਸੰਬੰਧਤ ਬਹੁਤ ਮਜ਼ਬੂਤ ਨਹੀਂ ਹੈ, ਫਿਰ ਵੀ ਲੰਮੇ ਸਮੇਂ ਤੱਕ ਪੀਪੀਆਈ ਲੈਣ ਵਾਲਿਆਂ ਨੂੰ ਥੋੜ੍ਹਾ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਗਈ ਹੈ। ਖਾਸ ਤੌਰ ਤੇ ਜਿਨ੍ਹਾਂ ਲੋਕਾਂ ਨੂੰ ਜ਼ੋਲਿੰਗਰ ਐਲੀਸਨ ਸਿੰਡਰੋਮ ਜਾਂ ਇਰੋਸਿਵ ਇਸੋਫੈਜਿਸਟਿਕ ਵਰਗੀਆਂ ਸਮੱਸਿਆਵਾਂ ਹਨ, ਉਹਨਾਂ ਨੂੰ ਵਿਟਾਮਿਨ ਬੀ ਬਾਰਾਂ ਦੀ ਨਿਯਮਤ ਤੌਰ ਤੇ ਜਾਂਚ ਕਰਵਾਉਣੀ ਚਾਹੀਦੀ ਹੈ। ਸਰੀਰ 'ਚ ਵਿਟਾਮਿਨ ਬੀ ਬਾਰਾਂ ਦੇ ਸੋਖਣ ਲਈ ਪੇਟ 'ਚ ਐਸਿਡ ਦੀ ਮੌਜੂਦਗੀ ਜ਼ਰੂਰੀ ਹੈ। ਪੀਪੀਆਈ ਦਵਾਈਆਂ ਪੇਟ ਦੇ ਐਸਿਡ ਨੂੰ ਘਟਾਉਂਦੀਆਂ ਹਨ, ਜਿਸ ਨਾਲ ਭੋਜਨ ਤੋਂ ਬੀ ਬਾਰਾਂ ਨੂੰ ਵੱਖ ਕਰਨ ਦੀ ਪ੍ਰਕਿਰਿਆ ਵਿਘਨ ਪੈ ਜਾਂਦੀ ਹੈ। ਇਸ ਦਾ ਅਸਰ ਹੌਲੀ-ਹੌਲੀ ਸਰੀਰ ਤੇ ਦਿਖਾਈ ਦਿੰਦਾ ਹੈ। ਜੋ ਵਿਅਕਤੀ ਲੰਮੇ ਸਮੇਂ ਤੱਕ ਪੀਪੀਆਈ ਦਵਾਈਆਂ ਲੈ ਰਹੇ ਹਨ, ਬਜ਼ੁਰਗ, ਸ਼ਾਕਾਹਾਰੀ ਵਿਅਕਤੀ ਜਿਨ੍ਹਾਂ ਨੂੰ ਜ਼ੋਲਿੰਗਰ ਐਲੀਸਨ ਸਿੰਡਰੋਮ ਜਾਂ ਇਰੋਸਿਵ ਇਸੋਫੈਜਿਸਟਿਕ ਵਰਗੀਆਂ ਸਮੱਸਿਆਵਾਂ ਹਨ, ਇਹਨਾਂ ਵਿਅਕਤੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਛੇ ਤੋਂ ਬਾਰਾਂ ਮਹੀਨੇ ਬਾਅਦ ਬੀ ਬਾਰਾਂ ਦੀ ਜਾਂਚ ਜ਼ਰੂਰ ਕਰਵਾਉਣ। ਸਰੀਰਕ ਥਕਾਵਟ ਤੇ ਕਮਜ਼ੋਰੀ, ਹੱਥਾਂ ਪੈਰਾਂ 'ਚ ਝਨਝਨਾਹਟ, ਯਾਦਾਸ਼ਤ ਘਟਣੀ, ਅਨੀਮੀਆ, ਮਾਨਸਿਕ ਉਲਝਣ ਜਾਂ ਡਿਪਰੈਸ਼ਨ ਪੀਪੀਆਈ ਦਵਾਈਆਂ ਉਹ ਹਨ ਜੋ ਪੇਟ ਦੇ ਐਸਿਡ ਨੂੰ ਘਟਾਉਣ ਲਈ ਦਿੱਤੀਆਂ ਜਾਂਦੀਆਂ ਹਨ। ਇਹ ਆਮ ਤੌਰ ਤੇ ਗੈਸ, ਅਲਸਰ, ਐਸਿਡ ਰਿਫਲਕਸ ਵਰਗੀਆਂ ਸਮੱਸਿਆਵਾਂ ਵਿੱਚ ਵਰਤੀਆਂ ਜਾਂਦੀਆਂ ਹਨ। ਇਹ ਦਵਾਈਆਂ ਸਿਰਫ ਡਾਕਟਰੀ ਸਲਾਹ ਹੇਠ ਹੀ ਲੈਣੀਆਂ ਚਾਹੀਦੀਆਂ ਹਨ।